ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ ਜੀ। ਇਹ ਬੱਚੀ ਦੀ ਗਵਾਹੀ ਆ ਸੋਹਨਪ੍ਰੀਤ ਕੌਰ ਕਲਾਲ ਮਾਜਰੇ ਤੋਂ। ਇਹਨਾਂ ਦੀ ਗਵਾਹੀ ਆ ਕਿ ਇਹ ਬੱਚੀ ਪਰਮੇਸ਼ਰ ਦੇ ਘਰ ਦੇ ਵਿੱਚ ਲਗਾਤਾਰ ਆਉਂਦੀ ਰਹੀ, ਜੋ ਕਲਾਲੇ ਪ੍ਰੋਫਟ ਕਮਲਜੀਤ ਦੇ ਘਰ ਬੰਦਗੀ ਲੱਗਦੀ ਆ। ਉਹ ਬੁੱਧਵਾਰ ਜਾਂ ਵੀ ਪਹਿਲਾਂ ਵੀਰਵਾਰ ਦੀ ਲੱਗਦੀ ਸੀ, ਹੁਣ ਬੁੱਧਵਾਰ ਦੀ ਲੱਗਦੀ ਆ। ਤਾਂ ਇਹ ਬੱਚੀ ਪੜ੍ਹਦੀ ਸੀ, ਪੜ੍ਹਾਈ ਦੇ ਨਾਲ ਨਾਲ ਉਸ ਦਿਨ ਦੀ ਛੁੱਟੀ ਕਰਕੇ ਭਵਨ ਦੇ ਵਿੱਚ ਜਾਂਦੀ ਸੀ, ਕਿਉਂਕਿ ਇਹ ਆਰਾਧਨਾ ਲਈ ਚੁਣੀ ਗਈ ਸੀ। ਉੱਥੇ ਉੱਥੇ ਲਗਾਤਾਰ ਜਾਂਦੀ ਰਹੀ ਛੁੱਟੀ ਕਰਕੇ, ਕਿਉਂਕਿ ਅਸੀਂ ਵੀ ਇਸ ਨੂੰ ਦੇਖਦੇ ਰਹੇ ਹਾਂ ਕਿ ਵੀਰਵਾਰ ਦੀ ਛੁੱਟੀ ਕਰਕੇ ਲਗਾਤਾਰ ਭਵਨ ਦੇ ਵਿੱਚ ਇਹ ਬੱਚੀ ਜਾਂਦੀ ਰਹੀ ਆ। ਪਰ ਜਦੋਂ ਹੁਣ ਪੇਪਰ ਹੋਏ ਤਾਂ ਪਰਮੇਸ਼ਰ ਨੇ ਇਹਨੂੰ ਬਲੈਸ ਕੀਤਾ, ਬਹੁਤ ਵਧੀਆ ਨੰਬਰਾਂ ਦੇ ਨਾਲ ਪਰਮੇਸ਼ਰ ਨੇ ਇਸ ਬੱਚੀ ਨੂੰ ਪਾਸ ਕੀਤਾ। ਧੰਨਵਾਦ ਕਰਦੇ ਆ ਪਰਮੇਸ਼ਰ ਦਾ। ਪਰਮੇਸ਼ਰ ਦਾ ਵਚਨ ਕਹਿੰਦਾ ਕਹਿੰਦਾ ਤੂੰ ਮੇਰਾ ਬੋਝ ਚੁੱਕ, ਮੈਂ ਤੇਰਾ ਬੋਝ ਚੁੱਕਾਂਗਾ। ਜੋ ਪਰਮੇਸ਼ਰ ਦੇ ਵਿੱਚ ਮਿਹਨਤ ਕਰਦੇ ਆ, ਮਸੀਹ ਦੇ ਵਿੱਚ ਮਿਹਨਤ ਕਰਦੇ ਆ, ਤਾਂ ਉਹਨਾਂ ਦੀ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ, ਤਾਂ ਫਲ ਲੈ ਕੇ ਆਉਂਦੀ ਆ। ਤਾਂ ਇਸ ਬੱਚੀ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਬਹੁਤ ਵੱਡਾ ਕੰਮ ਕੀਤਾ, ਜੋ ਇੱਕ ਦਿਨ ਛੁੱਟੀ ਕਰਕੇ ਵੀ ਸਕੂਲ ਦੇ ਵਿੱਚੋਂ ਵੀ ਪਰਮੇਸ਼ਰ ਦੇ ਘਰ ਦੇ ਵਿੱਚ ਲਗਾਤਾਰ ਆਉਂਦੇ ਰਹੇ, ਤਾਂ ਪਰਮੇਸ਼ਰ ਨੇ ਅੱਸੀ ਪਰਸੈਂਟ ਨੰਬਰਾਂ ਦੇ ਨਾਲ ਇਸ ਬੱਚੀ ਨੂੰ ਬਲੈਸ ਕੀਤਾ। ਤਾਰੀਫ ਕਰੇ ਜ਼ੋਰ ਦੇ ਨਾਲ ਪਰਮੇਸ਼ਰ ਦੇ ਨਾਂ ਨੂੰ ਮਹਿਮਾ ਦੇ ਸਭੀ। ਹਾਲੇਲੂਇਆ, thank you Jesus.